ਵੀਰੇ ਸਤਿ ਸ਼੍ਰੀ ਅਕਾਲ। ਵੀਰੇ, ਇੱਕ ਇਹ ਐਨੀਮਲ ਫੜਿਆ ਸੀ ਅਸੀਂ, ਇਹ ਫੜਿਆ ਸੀ ਟਰੈਕਟਰ ਮਾਰਕੀਟ ਚੋਂ ਜੀ। ਇਹ ਜਦੋਂ ਅਸੀਂ ਰੈਸਕਿਊ ਕੀਤਾ ਨਾ ਜੀ ਅਸੀਂ, ਉੱਥੇ ਨਾ ਕੁਛ ਸਾਡੇ ਸਿੱਖ ਭਾਈਚਾਰੇ ਦੇ ਬੰਦੇ ਸੀ, ਸਰਦਾਰ ਭਾਈ ਜੀ, ਠੀਕ ਹੈ, ਵੈਸੇ ਕਹਿਣਾ ਨਹੀਂ ਚਾਹੀਦਾ, ਅਸੀਂ ਤਾਂ ਕਹਿ ਰਹੇ ਹਾਂ ਜੀ, ਠੀਕ ਹੈ, ਸਾਨੂੰ ਗੱਲ ਨੂੰ ਮੰਨਣ ਲੱਗੀ ਸਾਡੇ ਗੱਲ ਜੀ, ਠੀਕ ਹੈ ਜੀ। ਰੈਸਕਿਊ ਕਰਦੇ ਕਰਦੇ ਨਾ ਉਹ ਬੰਦਿਆਂ ਨੇ ਕੀ ਕਿਹਾ, ਕਹਿੰਦੇ ਕੀਮਾ ਬਣੇਗਾ ਜੀ। ਉਹ ਬੰਦਿਆਂ ਦੀ ਸੋਚ ਸੀ ਉਹਨਾਂ ਦੀ, ਠੀਕ ਹੈ ਜੀ। ਕੋਈ ਕਹਿੰਦਾ ਬਣ ਗਈ ਦਿਹਾੜੀ, ਕਹਿੰਦਾ ਵੇਚਿਆ ਜਾਏਗਾ। ਇਹ ਵੇਚਣ ਵਾਸਤੇ ਨਹੀਂ ਹੈ ਜੀ, ਅਸੀਂ ਫੜਨ ਵਾਸਤੇ, ਅਸੀਂ ਐਨੀਮਲ ਨੂੰ ਬਚਾਉਂਦੇ ਹੁੰਦੇ ਹਾਂ ਜੀ ਅਸੀਂ ਇਹ, ਠੀਕ ਹੈ ਜੀ। ਕਿਸੇ ਉੱਪਰ ਨਾ ਕਮੈਂਟ ਕਰਨ ਤੋਂ ਪਹਿਲਾਂ 10 ਵਾਰ ਸੋਚਿਆ ਕਰੋ। ਜੇ ਆਪਾਂ ਐਸੇ ਹੈ ਨਾ ਵੀ ਦੂਜਾ ਐਸਾ ਨਾ ਹੋਵੇ ਕੋਈ ਬੰਦਾ, ਹਨਾ। ਹੁਣ ਮੇਰਾ ਕੰਮ ਕਾਰਪੈਂਟਰ ਦਾ ਕੰਮ ਆ ਜੀ, ਮੈਂ ਸਪੈਸ਼ਲ ਆਪਣਾ ਕੰਮ ਛੱਡ ਕੇ ਕਿਸੇ, ਇਹ ਦੇਖੋ ਇਹ ਕਿੰਨਾ ਵੱਡਾ, ਦੇਖੋ ਜੀ ਇਹ, ਇਹਦੀ ਉਮਰ ਨਾ ਨਾ ਕਰਦੇ 7-8 ਸਾਲ ਦਾ ਸੱਪ ਹੈ ਜੀ ਇਹ। ਮਾਰਨ ਨੂੰ ਬੰਦਾ 1 ਮਿੰਟ 'ਚ ਮਾਰ ਦਿੰਦਾ ਇਹਨੂੰ, ਠੀਕ ਹੈ। ਇਹਨੂੰ ਇੰਨਾ ਹੋਣ ਵਾਸਤੇ ਕਿੰਨਾ ਟਾਈਮ ਲੱਗ ਗਿਆ ਸੀ ਇਹਨੂੰ ਜੀ, ਠੀਕ ਹੈ ਜੀ। ਪਰ ਮੇਰਾ ਵੀਰੇ ਨਾ ਮਾਰਿਆ ਕਰੋ ਜਾਨਵਰ ਨੂੰ, ਠੀਕ ਹੈ ਜੀ। ਤੇ ਆਹ ਦੇਖੋ, ਇਹਨੂੰ ਛੱਡਣ ਵਾਸਤੇ ਆਏ ਸੀ, ਰਿਲੀਜ਼ ਕਰ ਰਹੇ ਹਾਂ ਅਸੀਂ ਇਹਨੂੰ, ਠੀਕ ਹੈ ਜੀ। ਆਹ ਦੇਖੋ, ਤੁਹਾਡੇ ਸਾਹਮਣੇ ਜਾਏਗਾ ਜੀ ਵਿੱਚ ਇਹਦੇ। ਆਹ ਦੇਖੋ ਜੀ। ਆਈ ਗਿਆ ਜੀ, ਓਕੇ ਜੀ।